ਸਤਿ ਸ੍ਰੀ ਅਕਾਲ ਜੀ ਅਸਲਾਮੁ ਅਲੈਕੁਮ ਜੀ ਆਇਆਂ ਨੂੰ ਮੀਤ ਕਰਨਿਆ ਤੁਸੀਂ ਬਿਲਕੁਲ ਬੱਧਿਆ ਹੋਵੋਗੇ ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਐਥੇ ਜੀ ਗੁਰਪਾਠ ਪੰਨੂ ਨੂੰ ਹਮੇਸ਼ਾ ਅਮਰੀਕਾ ਨੇ ਪੂਰੀ ਸਪੋਰਟ ਦਿੱਤੀ ਹੈ ਅਤੇ ਹਮੇਸ਼ਾ ਅਮਰੀਕਾ ਨੇ ਪੰਨੂ ਦੇ ਹੱਕ ਵਿੱਚ ਅਨਾਉਂਸਮੈਂਟਸ ਕੀਤੀਆਂ ਨੇ ਜਿਹਦੇ ਵਿੱਚ ਦੋਨੋਂ ਟਰੰਪ ਨੇ ਪੰਨੂ ਵਾਸਤੇ ਹੀ ਇਹ ਚੀਜ਼ ਕਹੀ ਸੀ ਕਿ ਸਾਡੀ ਲੈਂਡ ਤੋਂ ਯੂਐਸਏ ਵਿੱਚੋਂ ਕੋਈ ਵੀ ਕਿਸੇ ਕਿਸਮ ਦੀ ਗੱਲ ਕਰਦਾ ਹੈ ਤੇ ਉਹਨੂੰ ਪੂਰੀ ਫਰੀडम ਆਫ ਸਪੀਚ ਹੈ ਤੇ ਉਹਨਾਂ ਦੀ ਗੱਲ ਨੂੰ ਕੋਈ ਬਲੌਕ ਨਹੀਂ ਕਰ ਸਕਦਾ ਤੇ ਇਹ ਯੂ ایس ਦੇ ਜਿਹੜੇ ਠੀਕ ਹੈ ਆ ਪ੍ਰੈਜ਼ੀਡੈਂਟ ਨੇ ਉਹਨਾਂ ਨੇ 81 ਵੈਲ ਇੱਥੇ ਅਜੀ ਅੱਜ ਦੀ ਅਪਡੇਟ ਵੇਖ ਲੈਣੇ ਆ ਇੰਡੀਆ ਨੂੰ ਕਿਸ ਤਰ੍ਹਾਂ ਯੂ ਐਸ اے ਨੇ ਹਮੇਸ਼ਾ ਪਿੱਛੇ ਛੱਡਿਆ ਤੇ ਪੰਜਾਬੀਆਂ ਨੂੰ ਅੱਗੇ ਰੱਖਿਆ ਤੇ ਪਹਿਲਾ ਸੀ ਅਪਡੇਟ ਵੇਖਣਿਆ ਵੀ ਵੀਡੀਓ ਵੇਖਣ ਤੋਂ ਪਹਿਲਾਂ ਸਾਡੀ ਚੈਨਲ ਤੇ ਨਾਮੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਆਨ ਕਲਿਕ ਕਰੋ ਸੋ ਚਲਦੇ ਆਂ ਦੇਖਦੇ ਆਂ ਵੀਡੀਓ ਲੈਟਸ ਗੋ ਪੰਨੂ ਵਾਲੇ ਮਾਮਲੇ ਦੇ ਵਿੱਚ ਯੂ ਐਸ ਏ ਹੱਥ ਧੋ ਕੇ ਪਿੱਛੇ ਪੈ ਗਿਆ ਜੀ ਯੂ ਐਸ ਏ ਨੇ ਬੰਦਾ ਭੇਜਿਆ ਇੰਡੀਆ ਦੇ ਵਿੱਚ ਵੀ ਪਤਾ ਕਰਕੇ ਆਓ ਵੀ ਕਿਹੜੇ ਬੰਦੇ ਨੇ ਸਾਜ਼ਿਸ਼ ਕੀਤੀ ਮਾਰਨ ਦੀ ਤੇ ਉਹ ਬੰਦਾ ਫੜ ਕੇ ਹੀ ਲਿਆਉਣਾ ਚਾਹੇ ਕੋਈ ਵੀ ਦੇਸ਼ ਆ ਕੋਈ ਵੀ ਦੇਸ਼ ਦੇ ਕੋਨੇ ਚ ਕੋਈ ਵੀ ਬੰਦਾ ਬੈਠਾ ਅਸੀਂ ਕਿਸੇ ਨਾਲ ਲਿਆਜ ਨਹੀਂ ਕਰਨੀ ਜੇਕਰ ਸਾਡੇ ਕੋਈ ਸਿਟੀਜ਼ਨ ਨੂੰ ਇਸ ਤਰ੍ਹਾਂ ਟਰੈਪ ਕਰਦਾ ਹੈ ਹਾਂਜੀ ਬ੍ਰਾਡਰ ਸਾਹਿਬ ਵੱਡੀ ਖਬਰ ਹੈ ਤੇ ਅੱਜ ਦੀਆਂ ਤਕਰੀਬਨ ਵੱਡੇ ਦੇਸ਼ਾਂ ਦੀਆਂ ਅਖਬਾਰਾਂ ਦੀ ਇਹ ਸੁਰਖੀ ਬਣੀ ਹੈ ਕਿ ਇੰਡੀਆ ਦੇ ਵਿੱਚ ਪਹੁੰਚਿਆ ਯੂਐਸ ਡਿਪਾਰਟਮੈਂਟ ਆਫ ਜਸਟਿਸ ਤੇ ਇਹ ਹੁਣ ਇਹਨਾਂ ਦੀ ਟੀਮ ਜਿਹੜੀ ਹੈ ਇਹ ਜਾ ਕੇ ਉੱਥੇ ਛਾਣਬੀਨ ਕਰ ਰਹੀ ਹੈ ਮਾਮਲਾ ਸਿੱਖ ਲੀਡਰ ਦੇ ਕਤਲਾਂ ਦੀ ਸਾਜ਼ਿਸ਼ ਰਚੰਦਾ ਸੋ ਯੂਐਸ ਦੇ ਡਿਪਟੀ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਦਿੱਲੀ ਪਹੁੰਚੇ ਹੈ ਤੇ ਉਹ ਇੰਡੀਆ ਤੋਂ ਬੰਦੇ ਮੰਗ ਰਿਹਾ ਜਿਹੜੇ ਇਸ ਘੜੀ ਦਾ ਹਿੱਸਾ ਸੀਗੇ ਸੋ ਡਿਪਟੀ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਦਾ ਨਾਮ ਹੈਗਾ ਜੋਨਾਥਨ ਫਾਈਨਰ ਤੇ ਇਹ ਦਿੱਲੀ ਦੇ ਵਿੱਚ ਇੰਡੀਅਨ ਕਾਊਂਟਰਪਾਰਟਸ ਦੇ ਨਾਲ ਡਿਟੇਲਸ ਐਕਸਚੇਂਜ ਕਰਨ ਲਈ ਪਹੁੰਚੇ ਹੈ ਕਿ ਕਿਵੇਂ ਨਿਊਯਾਰਕ ਦੇ ਵਿੱਚ ਪੰਨੂ ਵਾਲਾ ਮਾਮਲਾ ਬੀਤਿਆ ਮੁੱਖ ਮੁੱਦਾ ਇਹ ਹੈ ਕਿ ਇੰਡੀਅਨ ਗਵਰਨਮੈਂਟ ਦੇ ਕੁਝ EMPLOYEES ਅ ਯੂਐਸ ਦੇ ਵਿੱਚ ਸਾਜ਼ਿਸ਼ ਦਾ ਹਿੱਸਾ ਸੀਗੇ ਖਾਸ ਕਰਕੇ ਪੰਨੂ ਵਾਲੇ ਮਾਮਲੇ ਦੇ ਵਿੱਚ ਪੰਨੂ ਵਾਲੇ ਮਾਮਲੇ ਦਾ ਲੀਥਲ ਪਲੋਟ ਹੈ ਜਿਹੜਾ ਉਹ ਜਿਹੜਾ ਘਟਿਆ ਉਹਦੇ ਉੱਤੇ ਸਿੱਧੇ ਸਿੱਧੇ ਤੌਰ ਤੇ ਭਾਰਤੀ ਸਰਕਾਰ ਦੇ ਅਫੀਸ਼ੀਅਲਸ ਦਾ ਨਾਮ ਲੱਗ ਰਿਹਾ ਸੋ ਮੁੱਖ ਮੰਗ ਇਹੀ ਹੈ ਇਹਨਾਂ ਦੀ ਕਿ ਜਿਹੜੇ ਬੰਦੇ ਅਕਾਊਂਟੇਬਲ ਆ ਇਸ ਕੇਸ ਦੇ ਵਿੱਚ ਉਹਨਾਂ ਨੂੰ ਸਾਹਮਣੇ ਲੈ ਕੇ ਆਓ ਤੇ ਇਹ ਸਾਰੀ ਜਿਹੜੀ ਗੱਲਬਾਤ ਇੰਡੀਆ ਦੇ ਵਿੱਚ ਬੀਤੀ ਹੈ ਇਹ ਇਥੇ ਵਾਈਟ ਹਾਊਸ ਨੇ ਸਾਰੀ ਇਨਫੋਰਮੇਸ਼ਨ ਟਿਊਸਡੇ ਨੂੰ ਪਬਲਿਕ ਕੀਤੀ ਹੈ ਕਿ ਆ ਗੱਲਬਾਤ ਹੈ ਇਸ ਵਿਸ਼ੇ ਨੂੰ ਲੈ ਕੇ ਸਾਡੇ ਡਿਪਟੀ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਦੇ ਉੱਤੇ ਮੀਟਿੰਗ ਹੋ ਰਹੀ ਹੈ ਉਹਨਾਂ ਨੇ ਨਾਲ ਇਹ ਵੀ ਦੱਸਿਆ ਕਿ ਨਿਖਲ ਗੁਪਤਾ ਜਿਹੜਾ ਰੀਸੈਂਟਲੀ ਫੜਿਆ ਗਿਆ ਇਸ ਮਾਮਲੇ ਦੇ ਵਿੱਚ ਇੰਡੀਅਨ ਗਵਰਨਮੈਂਟ ਦੇ ਅਫੀਸ਼ੀਅਲ ਦੇ ਨਾਲ ਜਿਹੜੀ ਉਹਨੇ ਗੱਲਬਾਤ ਕੀਤੀ ਹੈ ਉਹਦੀਆਂ ਡਿਟੇਲਸ ਵੀ ਸਾਰੀਆਂ ਯੂਐਸ ਦੇ ਕੋਲ ਹੈਗੀਆਂ ਨਾਲ ਦੀ ਨਾਲ ਉਹਨਾਂ ਨੇ ਇਹ ਕਿਹਾ ਕਿ ਇਹ ਜਿਹੜਾ ਨਿਖਲ ਗੁਪਤਾ ਇਹਦੀ ਗੱਲਬਾਤ ਚੱਲ ਰਹੀ ਸੀਗੀ ਇੱਕ ਹਿੱਟਮੈਨ ਨੂੰ ਰਿਕਰੂਟ ਕਰਨ ਦੀ ਇੱਕ ਬੰਦਾ ਇਹਨੇ ਪੈਸੇ ਦੇ ਕੇ ਇੱਕ ਬੰਦੇ ਨੂੰ ਇਸ ਕੰਮ ਦੀ ਸਪਾਰੀ ਦੇਣੀ ਸੀਗੀ ਕਿ ਜਾ ਕੇ ਪੰਨੂ ਨੂੰ ਸ਼ੂਟ ਕਰ ਦਿਓ ਤੇ ਪਰ ਤੁਹਾਨੂੰ ਪਤਾ ਕਿ ਇੱਥੇ ਕਿੰਨੀ ਜ਼ਿਆਦੀ ਐਕਟਿਵ ਆ ਐਫ ਪੀ ਆਈ ਸੋ ਨਿਖਲ ਗੁਪਤਾ ਨੂੰ ਪਤਾ ਨਹੀਂ ਸੀ ਜਿਹਦੇ ਨਾਲ ਉਹ ਗੱਲ ਕਰ ਰਿਹਾ ਸੀ ਜਿਹਨੂੰ ਉਹਨੇ ਪੈਸੇ ਫੜਾਏ ਸੀ ਕਿ ਜਾ ਕੇ ਭਾਈ ਫੁਲਾਣਾ ਫੁਲਾਣਾ ਬੰਦਾ ਮਾਰ ਦੇ ਉਹ ਬੰਦਾ ਐਫ ਬੀ ਆਈ ਦਾ ਅੰਡਰ ਕਵਰ ਏਜੰਟ ਸੀ ਨਾਲ ਦੀ ਨਾਲ ਉਹ ਡਰੱਗ ਐਨਫੋਰਸਮੈਂਟ ਦਾ ਐਡਮਿਨਿਸਟ੍ਰੇਸ਼ਨ ਲਈ ਵੀ ਕੰਮ ਕਰਦਾ ਸੀਗਾ ਸੋ ਉਹਦੇ ਕੋਲੇ ਸਾਰੇ ਸਬੂਤ ਪਹੁੰਚ ਗਏ ਸੀ ਤੇ ਉਹਨੇ ਫਿਰ ਨਿਖਲ ਗੁਪਤਾ ਫੜਵਾ ਦਿੱਤਾ ਸੀਗਾ ਇਹਦੇ ਨਾਲ ਹੀ ਬ੍ਰਾਟ ਸਾਹਿਬ ਇਹ ਹੈ ਕਿ ਇਹ ਜਿਹੜਾ ਡਿਪਟੀ ਨੈਸ਼ਨਲ ਸਕਿਉਰਿਟੀ ਐਡਵਾਈਜ਼ਰ ਹੈ ਇਹਦੀ ਮੀਟਿੰਗ ਇਸ ਵੇਲੇ ਐਕਸਟਰਨਲ ਅਫੇਅਰ ਮਿਨਿਸਟਰ ਇੰਡੀਆ ਦੇ ਆ ਜਿਹੜੇ ਐਸ ਜੈ ਸ਼ੰਕਰੋਨਾ ਨਾਲ ਵੀ ਹੋ ਚੁੱਕੀ ਹੈ ਤੇ ਇੰਡੀਆ ਦੇ ਜਿਹੜੇ ਐਨਐਸਏ ਆ ਜੀਤ ਡਵਾਲ ਉਹਨਾਂ ਨਾਲ ਵੀ ਹੋ ਚੁੱਕੀ ਹੈ ਤੇ ਨਾਲ ਦੀ ਨਾਲ ਫੋਰਨ ਸਕੱਰੇਟਰੀ ਵਿਨੇਕ ਵਾਤਰਾ ਹੁਰਾਂ ਨੂੰ ਵੀ ਉਹ ਮਿਲੇ ਨੇ ਇਸ ਮਾਮਲੇ ਦੀ ਉਹਨਾਂ ਤਹਿ ਤੱਕ ਪਹੁੰਚਣਾ ਉਹਨਾਂ ਦਾ ਜਿਹੜਾ ਮੁੱਖ ਮੁੱਦਾ ਉਹ ਇਹੀ ਆ ਕਿ ਅਸੀਂ ਹੁਣ ਪੋਲੇ ਪੈਰੀਏ ਮਾਮਲਾ ਨਹੀਂ ਛੱਡਣਾ ਜਿੰਨਾ ਚਿਰ ਇੰਜ ਜਾਪਦਾ ਕਿ ਜਿੰਨਾ ਚਿਰ ਅਸਲੀ ਤੱਤ ਜਾਂ ਹੋਰ ਬਹੁਤੀਆਂ ਡੂੰਘੀਆਂ ਜੜਾਂ ਕੱਢ ਕੇ ਬਾਹਰ ਨਹੀਂ ਲੈ ਆਉਂਦੇ ਉਹਨਾਂ ਚਿਰ ਹੁਣ ਯੂਐਸ ਪਿੱਛੇ ਮੋੜਨ ਵਾਲਾ ਨਹੀਂ ਆ ਇਹ ਤਾਂ ਆਪਾਂ ਐਵੇਂ ਕਹਿ ਸਕਦੇ ਵੀ ਪੋਛਤੇ ਹੱਥ ਰੱਖਿਆ ਗਿਆ ਤੇ ਹੁਣ ਛੇਤੀ ਕਿਤੇ ਮਾਮਲਾ ਬੰਦ ਹੋਣ ਦਾ ਨਾਂ ਨਹੀਂ ਲੈਣਾ ਪਰ ਇੱਥੇ ਗੱਲ ਇਹ ਵੀ ਆ ਵੀ ਇਹ ਮਾਮਲਾ ਇੱਕੋ ਦਮ ਹੀ ਆਉਣਾ ਇੱਕੋ ਦਮ ਹੀ ਕੈਨੇਡਾ ਦਾ ਆਉਣਾ ਇੱਕੋ ਦਮ ਹੀ ਇਹੇ ਆਉਣਾ ਤੇ ਇੱਕ ਕੰਡੀਸ਼ਨ ਅਲੱਗ ਜੀ ਬਣ ਜਾਂਦੀ ਏ ਇਹ ਸਿਚੁਏਸ਼ਨ ਅਲੱਗ ਜੀ ਬਣ ਜਾਂਦੀ ਏ ਤੇ ਕੀ ਯੂ ਐਸ ਏ ਇੰਨਾ ਬਾਹਰਲੇ ਮੁੱਦਿਆਂ ਤੇ ਇੰਨਾ ਜ਼ਿਆਦਾ ਸੈਂਸਿਟਿਵ ਹੁੰਦਾ ਦੇਸ਼ ਦੇ ਵਿੱਚ ਚਾਹੇ ਕੁਝ ਮਰਜ਼ੀ ਹੁੰਦਾ ਹੋਵੇ ਤੇ ਜੋ ਬਾਹਰਲਾ ਕੋਈ ਇਸ ਤਰ੍ਹਾਂ ਕਰਦਾ ਤਾਂ ਉਹਦੇ ਪਿੱਛੇ ਪੈ ਜਾਂਦਾ ਢਾਟਸਾ ਬੇਸਤ ਰ ਹੈ ਕਿ 2023 ਸਿੱਖ ਸੈਪਾਰਟਿਸਟ ਲੀਡਰ ਆ ਜਿਹੜੇ ਉਹਨਾਂ ਲਈ ਬਹੁਤ ਵੱਡੀਆਂ ਐਕਟੀਵਿਟੀਆਂ ਵਾਲਾ ਸਾਲ ਹੋ ਕੇ ਬੀਤਿਆ ਅ ਵੱਖ-ਵੱਖ ਜਿਹੜੇ ਲੀਡਰ ਸੀਗੇ ਵੱਖ-ਵੱਖ ਦੇਸ਼ਾਂ ਦੇ ਵਿੱਚ ਬੈਠੇ ਹੋਏ ਸੀਗੇ ਉਹਨਾਂ ਨੂੰ ਅਸੈਸੀਨੇਟ ਕੀਤਾ ਗਿਆ ਆਪਾਂ ਦੇਖਿਆ ਕੈਨੇਡਾ ਦੇ ਵਿੱਚ ਭਾਈ ਹਰਦੀਪ ਸਿੰਘ ਨਜਰ ਹੋਰੀ ਯੂਕੇ ਦੇ ਵਿੱਚ ਅਵਤਾਰ ਸਿੰਘ ਖੰਡਾ ਆਜ਼ਾਦ ਇਸੇ ਤਰ੍ਹਾਂ ਪਾਕਿਸਤਾਨ ਦੇ ਵਿੱਚ ਭਾਈ ਪੰਜਵੜ ਤੇ ਹੁਣ ਰੀਸੈਂਟਲੀ ਕੱਲ ਜਿਹੜੀ ਡੈਥ ਹੋਈ ਆ ਲਖਬੀਰ ਸਿੰਘ ਰੋਡੇ ਹੋਰਾਂ ਦੀ ਸੋ ਵੱਖ-ਵੱਖ ਬੰਦਿਆਂ ਦੀ ਇਸ ਤਰ੍ਹਾਂ ਦੀਆਂ ਐਕਟੀਵਿਟੀਆਂ ਆ ਵਾਪਰੀਆਂ ਨੇ ਬਹੁਤ ਸਾਰੇ ਲੋਕਾਂ ਨੇ ਸੋਸ਼ਲ ਮੀਡੀਆ ਤੇ ਪਹਿਲਾਂ ਹੀ ਲਿਖਿਆ ਸੀਗਾ ਕਿ ਇਹਨਾਂ ਨੂੰ ਵੱਖ-ਵੱਖ ਘਟਨਾਵਾਂ ਨਾ ਸਮਝ ਕੇ ਇੱਕੋ ਕੜੀ ਦਾ ਹਿੱਸਾ ਸਮਝਿਆ ਜਾਵੇ ਜੇ ਕਿਸੇ ਨੂੰ ਹੌਟ ਅਟੈਕ ਵੀ ਆਉਂਦਾ ਹੈ ਜਾਂ ਕੋਈ ਲੀਥਲ ਡਿਜ਼ੀਜ਼ ਨਾਲ ਮਰਦਾ ਇਹਨੂੰ ਜਸਟ ਇੱਕ ਨੇਚਰਲ ਘਟਨਾ ਨਾ ਮੰਨਿਆ ਜਾਵੇ ਹੌਲੀ-ਹੌਲੀ ਹੁਣ ਇਹ ਜਿਹੜੇ ਪੱਛਮੀ ਦੇਸ਼ ਨੇ ਜਿਹੜੇ ਇੱਕ ਦੂਜੇ ਦੇ ਅਲਾਈਜ਼ ਆ ਇਹਨਾਂ ਨੇ ਹੁਣ ਇਸ ਸੱਚ ਨੂੰ ਕਿਤੇ ਨਾ ਕਿਤੇ ਨੰਗਾ ਕਰਨ ਦੀ ਕੋਸ਼ਿਸ਼ ਸ਼ੁਰੂ ਕਰ ਦਿੱਤੀ ਹੈ ਸ਼ੁਰੂਆਤ ਕੈਨੇਡਾ ਨੇ ਕੀਤੀ ਹੈ ਉਹਦੇ ਵਿੱਚ ਯੂਐਸ ਨੇ ਹਿੱਸਾ ਪਾਇਆ ਹਿੱਸਾ ਕੀ ਪਾਇਆ ਇਹ ਕਹ ਲਓ ਕਿ ਪੈਰ ਵੀ ਮੁੱਖ ਤੌਰ ਤੇ ਯੂਐਸ ਹੀ ਕਰ ਰਿਹਾ ਹੈ ਕੈਨੇਡਾ ਦੀ ਗੱਲਬਾਤ ਇਨੀ ਲੰਮੀ ਨਹੀਂ ਪਹੁੰਚੀ ਕੈਨੇਡਾ ਨੇ ਤਾਂ ਸਿੱਧਾ ਪਬਲਿਕਲੀ ਬੋਲ ਕੇ ਤੋੜ ਵਿਛੋੜਾ ਕਰ ਲਿਆ ਸੀਗਾ ਪਰ ਇਹ ਜਿਹੜੇ ਯੂਐਸ ਵਾਲੇ ਆ ਇਸ ਕੇਸ ਦੇ ਹੁਣ ਪਿੱਛੇ ਹੀ ਲੱਗ ਗਿਆ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਇੰਡੀਆ ਦੇ ਉੱਤੇ ਪ੍ਰੈਸ਼ਰ ਬਣਾ ਕੇ ਕੋਈ 2-4 ਬੰਦਿਆਂ ਨੂੰ ਇੰਡੀਆ ਤੋਂ ਅਰੈਸਟ ਵੀ ਕਰ ਲਿਆ ਜਾਵੇ ਇੱਕ ਗੱਲ ਹੋਰ ਹੈ ਜਦੋਂ ਕੈਨੇਡਾ ਬੋਲ ਰਿਹਾ ਸੀ ਤਾਂ ਬੜੇ ਪ੍ਰਤੀਕਰਮ ਜੇ ਆਏ ਸੀਗੇ ਪਰ ਹੁਣ ਜਦੋਂ ਯੂਐਸ ਬੋਲਿਆ ਤਾਂ ਸ਼ੂ ਸ਼ਾਂਜ ਹੀ ਨਹੀਂ ਲੱਗਦੀ ਥੋੜੀ ਜੀ। ਥੋੜੀ ਜੀ ਨਹੀਂ ਬਰਾੜ ਸਾਹਿਬ ਬਿਲਕੁਲ ਚਾਰੇ ਪਾਸੇ ਸ਼ਾਂਤੀ ਪਸਰੀ ਪਈ ਆ। ਜਦੋਂ ਕਹਿੰਦਾ ਬੋਲਿਆ ਸੀ ਤੇ ਬੜਾ ਇੱਥੇ ਭਾਰਤੀ ਮੀਡੀਆ ਜਿਹੜਾ ਵੱਧ ਚੜ ਕੇ ਬੋਲ ਰਿਹਾ ਸੀ ਪਰ ਹੁਣ ਉਧਰਲੇ ਪਾਸੋਂ ਕੋਈ ਆਵਾਜ਼ ਨਹੀਂ ਆ ਰਹੀ। ਇਸ ਖਬਰ ਨੂੰ ਵਿਖਾਇਆ ਹੀ ਨਹੀਂ ਜਾ ਰਿਹਾ ਜਿਵੇਂ ਬਿਲਕੁਲ ਕੋਈ ਅਨ ਇੰਪੋਰਟੈਂਟ ਖਬਰ ਹੋਵੇ। ਸਿਰਫ ਅਖਬਾਰਾਂ ਛਾਪ ਰਹੀਆਂ ਉਹ ਵੀ ਉਦੋਂ ਛਾਪ ਰਹੀਆਂ ਜਦੋਂ ਇਹ ਖਬਰ ਇੱਥੇ ਯੂਐਸਏ ਦੇ ਵਿੱਚ ਛਪ ਜਾਂਦੀ ਹੈ। ਯੂਐਸਏ ਦੇ ਵਿੱਚ ਪਬਲਿਕ ਹੋ ਜਾਂਦੀ ਹੈ। ਪਰ ਅਖਬਾਰਾਂ ਸਿਰਫ ਆਪਦੀ ਕ੍ਰੈਡਿਬਿਲਟੀ ਬਚਾਉਣ ਦੀ ਖਾਤਰ ਕਿ ਕੋਈ ਇਹ ਨਾ ਆਕੇ ਕਿ ਭਾਈ ਅਸੀਂ ਅ ਅਨਬਾਸ਼ਤ ਨਹੀਂਗੇ ਇਸ ਕਰਕੇ ਭਾਰਤੀ ਅਖਬਾਰਾਂ ਨੂੰ ਖਬਰ ਛਪਣੀ ਪੈ ਰਹੀ ਹੈ ਓਕੇ ਜੀ ਐਰ ਪੋਰਟ ਤੁਸੀਂ ਵੇਖੀਏ ਇੱਥੇ ਬਿਲਕੁਲ ਸੱਚੀ ਗੱਲ ਹੈ ਕਿ ਜਦੋਂ ਕੈਨੇਡਾ ਨੇ ਗੱਲ ਕੀਤੀ ਪੰਜਾਬੀਆਂ ਦੇ ਤੇ ਫਿਰ ਇੰਡੀਅਨ মিডিਆ ਦੇ ਜਿਹੜਾ ਵਬਾਲ ਵਿੱਚ ਗਿਆ ਸੀ ਲੇਕਿਨ ਇੱਥੇ ਹੁਣ ਅਮਰੀਕਾ ਨੇ ਗੱਲ ਕੀਤੀ ਏ ਤੇ ਕਿਤੇ ਵੀ ਇਹਨੂੰ ਰਿਪੋਰਟ ਨਹੀਂ ਕੀਤਾ ਜਾਂਦਾ ਪਿਆ ਲੇਕਿਨ ਇੱਥੇ ਹੁਣ ਪਨੂ ਕੇਸ ਨੂੰ ਲੈ ਕੇ ਅ ਯੂ ਐਸ ਦੀ ਗ੍ਰਿੰਜ ਜਿਹੜੀ ਏ ਉਹ ਇੰਡੀਆ ਚ ਆ ਚੁੱਕੀ ਏ ਤੇ ਇੱਥੇ ਉਹ ਪੂਰੀ ਤਰ੍ਹਾਂ ਇੰਡੀਆ ਦੇ ਮਗਰ ਪੈ ਚੁੱਕੇ ਨੇ ਹੱਥ ਧੋ ਕੇ ਕਿ ਅਸੀਂ ਇਸ ਮਾਮਲੇ ਨੂੰ ਪੂਰੀ ਤਰ੍ਹਾਂ ਸਾਰਟ ਆਊਟ ਕਰਨਾ ਹੈ ਤੇ ਜਿਹੜੇ ਵੀ ਲੋਕ ਇਹਦੇ ਵਿੱਚ ਇਨਵਾਲਵ ਨੇ ਉਹਨਾਂ ਨੂੰ ਸਵਾ ਸਜ਼ਾਵਾ ਵੀ ਲੱਭਣੀ ਤੇ ਐਸੇ ਇੱਥੇ ਇਸ ਚੀਜ਼ ਦਾ ਸੰਕੇਤ ਦਿੱਤਾ ਜਾਂਦਾ ਪਿਆ ਕਿ ਪੰਜਾਬੀਆਂ ਦੇ ਖਿਲਾਫ ਕੋਈ ਵੀ ਐਓਜੀ ਐਕਟੀਵਿਟੀ ਹੋਏਗੀ ਤੇ ਉਹਨੂੰ ਬਖਸ਼ਿਆ ਨਹੀਂ ਜਾਏਗਾ ਯੂਐਸ ਵਿੱਚ ਕੋਈ ਕਿਸੇ ਕਿਸਮ ਦਾ ਅਟੈਕ ਪੰਜਾਬੀਆਂ ਦੇ ਉੱਤੇ ਬਰਦਾਸ਼ਤ ਨਹੀਂ ਹੋਏਗਾ ਕਿਉਂਕਿ ਇੱਥੇ ਨੋ ਡਾਊਟ ਜਿਹੜੇ ਪੰਜਾਬੀ ਲੀਡਰਸ ਨੇ ਉਹਨਾਂ ਦੀ ਜਾਨ ਵਾਵਾ ਖਤਰੇ 'ਚ ਰਹਿੰਦੀ ਹੈ ਉਹਨਾਂ ਨੂੰ 올 ਟਾਈਮ ਜਿਹੜਾ ਆ ਠੀਕ ਹੈ ਬਹੁਤ ਜ਼ਿਆਦਾ ਸ਼ਿਆਰੀ ਨਾਲ ਰਹਿਣਾ ਪੈਂਦਾ ਕਿ ਕਿਸੇ ਟਾਈਮ ਕੁਝ ਵੀ ਹੋ ਸਕਦਾ ਕਿਉਂਕਿ ਇੱਥੇ ਜਿਹੜੇ ਆ ਇੰਡੀਆ ਦੇ ਸਪਾਇ ਨੇ ਉਹ ਪੰਜਾਬੀਆਂ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਨੇ ਤੇ ਇੱਥੇ ਇਹਨਾਂ ਨੇ ਕਿਹਾ ਕਿ ਕੁਝ ਵੀ ਹੁੰਦਾ ਕਿਸੇ ਨੂੰ ਹੁੰਦਾ ਉਹਨੂੰ ਨੇਚਰਲ ਨਾਲ ਆ ਜਾਏ ਤੇ ਇੱਥੇ ਉਹ ਜਿਹੀਆਂ ਚੀਜ਼ਾਂ ਅਗਰ ਹੋ ਜਾਂਦੀਆਂ ਨੇ ਕਿ ਕਿਸੇ ਨੂੰ ਕੋਈ ਹਾਰਟ ਅਟੈਕ ਆ ਜਾਂਦਾ ਤੇ ਇੰਜ ਕਰਕੇ ਕੋਈ ਮਾਰ ਜਾਂਦਾ ਤੇ ਇਸ ਚੀਜ਼ ਨੂੰ ਵੀ ਸੀਰੀਅਸਲੀ ਵੇਖਿਆ ਜਾਏ ਕਿਉਂਕਿ ਇੰਡੀਆ ਦੀ ਜਾਨਿਬ ਤੋਂ ਜਿਹੜੀਆਂ ਚੀਜ਼ਾਂ ਕੀਤੀਆਂ ਜਾਂਦੀਆਂ ਭਈ ਇਹਨੇ ਉਹਨਾਂ ਨੂੰ ਵੇਖਦੇ ਆ ਇਹ ਚੀਜ਼ ਤੇ ਲਾਜ਼ਮੀ ਕਰਨੀ ਪਵੇਗੀ ਤੇ ਇੱਥੇ ਤੁਸੀਂ ਕੀ ਕਹੋਗੇ ਤੁਹਾਡਾ ਕੀ ਕਹਿਣਾ ਹੈ ਜੋ ਵੀ ਕਹਿਣਾ ਚਾਹੁੰਦੇ ਹੋ ਆਸ ਵਿੱਚ ਤੁਸੀਂ ਕਾਮਿਕ ਸਿੱਖਣ ਚ ਵੀਡੀਓ ਨੂੰ ਲਾਈਕ ਸ਼ੇਅਰ ਆਜ਼ਮੇ ਕਰੋ ਆਪਨਾ ਖਿਆਲ ਰੱਖੋ ਆਪਣੇ ਚੈਨਲ ਦਾ ਵੀ ਤੁਹਾਡੇ ਫਿਰ ਮੁਲਾਕਾਤ ਹੁੰਦੀ ਹੈ ਸੱਚੇ